ਇਹ ਸਾਰੰਗੜੇ ਨਗਰ ਦੀ ਧਰਤੀ ਹੈ ਤੇ ਧੰਨ ਧੰਨ ਬਾਬਾ ਸਿੱਧ ਸਿਲਵਰਾ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਤੇ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾ ਰਿਹਾ। ਦਇਆ ਸਾਰੰਗੜੇ ਵਾਲਾ ਪਹਿਲੀ ਰੇਡ ਪਾਉਣ ਵਾਸਤੇ ਤਿਆਰ ਬਰ ਤਿਆਰ ਹੈ। ਮੇਰੇ ਪੰਜਾਬੀ ਵੀਰੋ, ਦੇਖਾਂਗੇ ਕਿ ਇਹਦੀਆਂ ਤਿੰਨ ਕਬੱਡੀਆਂ ਦੇ ਉੱਪਰ ਵੱਡੇ ਮਾਣ ਸਤਿਕਾਰ ਜਿਹੜੇ ਆ ਗੁਰਪ੍ਰਤਾਪ ਕਾਮੇ, ਕਿੰਦਾ ਕਾਮੇ ਤੇ ਸਰਵਣ ਮੁੰਦ। ਪੰਦਰਾਂ ਸੌ ਰੁਪਈਆ ਤਿੰਨ ਕਬੱਡੀਆਂ ਦਏ ਦੀਆਂ ਪੰਦਰਾਂ ਸੌ ਦੀਆਂ ਹੋਣਗੀਆਂ। ਮੇਰੇ ਪੰਜਾਬੀ ਵੀਰੇ, ਪਹਿਲੀ ਰੇਡ ਦਇਆ ਪਾਉਣ ਲਈ ਚੱਲਿਆ, ਵੱਡੀ ਗੱਡੀ ਦਾ ਸਨਮਾਨ ਆ ਸਰਦਾਰ ਬੂਟਾ ਸਿੰਘ ਢਿੱਲੋਂ ਦੇ ਪੁੱਤ ਦੀ ਰੇਡ ਪਈ ਹੋਈ। ਆਓ ਦੇਖਾਂਗੇ ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ, ਕੌਣ ਅੱਗੇ ਵੱਧ ਕੇ ਜੱਫੇ ਦੀ ਗੱਲ ਕਰਦਾ? ਰਾਜੂ ਭਾਊ ਭਾਂਗੇ ਵਾਲਾ ਵੀ ਤਿਆਰ ਹੈ, ਸੋਨਾ ਵੀ ਤਿਆਰ ਹੈ, ਜੋਗੇ ਵਾਲੀਆ। ਆਹ ਦੇਖਾਂਗੇ ਸਾਹਮਣੇ ਉਖੜਦੇ ਪਾਰ ਵੱਜਦੀਆਂ ਧੌਲਾਂ ਡੀਬੀ ਸਾਹਿਬ ਦੀ ਟੀਮ ਆ, ਇੱਕ ਪਾਸੇ ਭਾਈ ਲੱਗੀ ਟੀਮ। ਬਈ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਸੋ ਮਨਜੀਤ ਨਵੇਂ ਪਿੰਡ ਦੀ ਵੀ ਗੱਲਾਂ ਚੱਲੀਆਂ ਨੇ ਵਿਦੇਸ਼ਾਂ ਦੇ ਵਿੱਚ। ਪਰ ਬੋਰਡ ਯੂਐਸਏ ਹੋਣਾ ਦਾ, ਨਿਸ਼ਾਨ ਯੂਐਸਏ ਹੋਣਾ ਦਾ, ਗੁਰਪ੍ਰਤਾਪ ਕਾਮੇ ਹੋਣਾ ਦਾ। ਆ ਪੈਂਦੀ ਰੇਡ ਲਖਬੀਰ, ਇਹ ਕਿੰਨੇ ਦੀ ਕਬੱਡੀ ਆ?
ਆ ਕਹਿੰਦੇ ਮੇਰੇ ਵੀਰੋ ਪੰਜ ਹਜ਼ਾਰ ਬਿੱਲੇ ਅਮਰੀਕਾ ਵਾਲੇ ਨੇ ਤੇ ਪੰਜ ਹਜ਼ਾਰ ਸਾਡੇ ਕਹਿੰਦੇ ਮੇਰੇ ਵੀਰੋ ਹੈਰੀ ਹੁਣਾਂ ਨੇ ਲਾਇਆ। ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ ਦੀ ਦੂਜੀ ਰੇਡ ਕਾਲਾ ਸਰਗੜੇ ਪਿੰਡ ਵਾਲਾ।
ਆਹ ਤਾੜੀਆਂ ਜ਼ੋਰਦਾਰ ਮਾਰਦੇ, ਉਂਗਲ ਖੜੀ ਆ ਨੌਜਵਾਨ ਦੀ, ਉਂਗਲ ਖੜੀ ਹੈ।
ਲਿਆਓ ਜੀ ਦਸ ਹਜ਼ਾਰ, ਦਸ ਹਜ਼ਾਰ ਲਿਆਓ ਜੀ। ਲੈ ਵੀ ਹਾਂ, ਬਿੱਲਾ ਯੂ ਐਸ ਏ ਦੀਆਂ ਦੋ ਰੇਡਾਂ, Yuvraj U S A, Harry U S A, Deep U S A, Jeevan U S A, Gurlal Sarangda U S A ਵਾਲੇ ਕਹਿੰਦੇ ਵੀ ਗਿਆਰਾਂ ਹਜ਼ਾਰ ਦੀ ਪਹਿਲੀ ਰੇਡ।
ਆਹ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਸਾਹਮਣੇ ਸੰਦੀਪ ਆ, ਬਾਜੇ ਖਾਨੇ ਦਾ ਸੰਦੀਪ। ਇਧਰ ਗੁਰਪ੍ਰਤਾਪ ਜੀ, ਤੁਹਾਡਾ ਪੰਦਰਾਂ ਸੌ ਸੀ, ਉਹ ਪੰਦਰਾਂ ਸੌ ਬਚਾ ਦਿਓ ਦਏ ਲਈ ਜੇ ਤਿੰਨ ਕਬੱਡੀਆਂ ਦੀਆਂ ਹੋ ਗਈਆਂ ਨੇ, ਉਹ ਪੰਦਰਾਂ ਸੌ ਗੁਰਪ੍ਰਤਾਪ ਜੀ। ਆਹ ਦੇਖ ਲੈ ਕਿੰਨੇ ਹਜ਼ਾਰ ਦੀ ਕਬੱਡੀ ਆ,
ਸਤਾਈ ਹਜ਼ਾਰ ਦੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ। ਬਿੱਲੇ ਅਮਰੀਕਾ ਵਾਲੇ ਨੇ ਕਹਿੰਦੇ ਮੇਰੇ ਵੀਰੋ ਸੋਲਾਂ ਹਜ਼ਾਰ ਲਾਇਆ ਹੋਇਆ ਯੁਵਰਾਜ ਤੇ ਕਹਿੰਦੇ ਗੁਰਲਾਲ ਹੈਰੀ ਉਹਨਾਂ ਨੇ ਗਿਆਰਾਂ ਹਜ਼ਾਰ। ਲਿਆਓ ਸਤਾਈ ਹਜ਼ਾਰ ਆ ਉਹ ਬਾਈ ਦੇ ਰੇਡਾਂ ਕਿੱਦਾਂ ਦੀਆਂ ਲੱਗਦੀਆਂ ਪਏ।
ਸਤਾਈ ਹਜ਼ਾਰ। ਐਨ ਕਮਾਲ ਹੋਈ ਪਈ ਆ। ਗਰਾਊਂਡ ਵਿੱਚ ਰਸ਼ ਨਹੀਂ ਪਾਉਣਾ, ਕਿਰਪਾ ਕਰਕੇ ਪੈਸੇ ਦੇ ਕੇ ਥੋੜਾ ਆਪਾਂ ਸਾਈਡ ਤੇ ਹੋ ਜਾਣਾ। ਕੋਈ ਮੈਚ ਬਹੁਤ ਵਧੀਆ ਖੇਡਿਆ ਜਾ ਰਿਹਾ ਐਨ ਡਿਸਪਲਿਨ ਦੇ ਨਾਲ। ਗੁਰਲਾਲ ਸਾਡੀ ਕੱਪ ਤੇ ਖੇਡੇਗੀ ਜੇ ਪਰਮਿਸ਼ਨ ਮਿਲ ਗਈ।
ਆ ਸਾਡਾ ਲਾਡੀ ਆਸਟ੍ਰੇਲੀਆ ਵੱਲੋਂ ਦਏ ਸਾਰੰਗੜੇ ਦੀਆਂ ਤਿੰਨ ਰੇਡਾਂ ਇਕਵੰਜਾ ਸੌ ਦੀਆਂ, ਪਹਿਲੀ ਰੇਡ ਪੈ ਗਈ ਉਸਤਾਦ ਜੀ ਕਰੋ।
ਲਓ ਸਾਹਮਣੇ ਇਧਰਲੇ ਪਾਸੇ ਬੈ ਦੀ ਰੇਡ ਆ ਬਈ ਲਾਡੀ ਆਸਟ੍ਰੇਲੀਆ ਹੁਣੀ, ਉਹਨਾਂ ਵੱਲੋਂ ਵੀ ਇਕਵੰਜਾ ਸੌ ਦੀਆਂ ਤਿੰਨ ਕਬੱਡੀਆਂ ਉੱਪਰ। ਪਰ ਇਧਰਲੇ ਪਾਸੇ ਸੋਨਾ ਆ, ਜੋਗੇ ਵਾਲੀਆ ਸੋਨਾ, ਇਹ ਗਗਨ ਦਾ ਵੀਰ ਟਰਾਈ ਕਰਦਾ ਹੋਇਆ, ਪਰ ਆ ਮੁੰਡਾ ਆ ਮੁੰਡਾ ਦਇਆ ਕਹਿੰਦੇ ਭੁਚਾਲ ਹੈ, ਕਬੱਡੀ ਦਾ ਤੂਫਾਨ ਹੈ। ਆ ਨਾੜ ਚੋਟ ਹੈਰੀ ਅਮਰੀਕਾ ਤੇ ਨਾਲ ਕਹਿੰਦੇ ਸਾਡਾ ਕਹਿੰਦੇ ਵੀਰ ਲਾਡੀ ਆਸਟ੍ਰੇਲੀਆ ਵਾਲਾ ਦਏ ਸਾਰਗੜੇ ਲਈ ਦੋ ਕਬੱਡੀਆਂ ਤੇ ਇੱਕ ਪੈਣ ਲੱਗੀ ਆ ਗਿਆਰਾਂ ਹਜ਼ਾਰ। ਲਓ ਸਿੰਘ ਦੀ ਪਈ ਰੇਡ, ਦਇਆ ਆ ਗਿਆ, ਦਇਆ ਛਾ ਗਿਆ, ਦਇਆ ਆ ਗਿਆ, ਦਇਆ ਛਾ ਗਿਆ। ਉਹ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ ਹੋ ਗਈ ਮਿੱਤਰੋ। ਮੇਲਾ ਚੋਟੀ ਦਾ, ਮੇਲਾ ਚੋਟੀ ਦਾ ਕਿ ਯੋਗ ਬਣਾ ਪੱਟਣ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਰਤਾ ਮੂਸੇ ਵਾਲਾ।
ਸਾਡੇ ਵੱਡੇ ਵੀਰ ਨਿਸ਼ਾਨ U S A, board U S A, Raja Kotli Gursewak Singh ji sarpanch Sukhjinder Mann, ਇਹਨਾਂ ਵੱਲੋਂ ਇਕੱਤੀ ਹਜ਼ਾਰ। ਬਿੱਲਾ ਅਮਰੀਕਾ ਵਾਲਾ ਕਹਿੰਦਾ ਵੀ ਸਾਡੇ ਵੱਲੋਂ ਇਕਤਾਲੀ ਹਜ਼ਾਰ ਤੇ Gurlal Sarangda U S A, Jeevan U S A, Deep U S A, Jugraj U S A, Harry U S A ਨੇ ਗਿਆਰਾਂ ਹਜ਼ਾਰ ਉਹਦੇ ਵੱਲੋਂ। ਆ ਇੱਕ ਰੇਡ ਘੱਟੋ ਨਾ ਘੱਟ ਬਿਆਸੀ ਤਿਰਾਸੀ ਹਜ਼ਾਰ ਦੀ।
ਮੇਲਾ ਮੇਲਾ ਸਾਰਾ ਮੇਲਾ ਤੂੰ ਲੁੱਟਿਆ।
ਇੱਕ ਮਿੰਟ ਭਾਈ,
ਇੱਕ ਵਾਰੀ ਵੀਰ ਉਧਰ ਬਚਿੱਤਰ ਭਲਵਾਨ ਲੋਕੋਗੇ ਤੇ ਅੰਗਰੇਜ਼ ਮਾਨਾ ਵੱਲੋਂ ਵੀ ਗੱਡੀ ਵਿੱਚ ਵੱਡੇ ਸੰਜੋਗ ਬੋਲ ਹੁਣ ਮੇਰਾ ਵੀਰ।
ਉਧਰ ਭਾਈ ਬਿਆਸੀ ਹਜ਼ਾਰ ਇੱਕ ਸਾਹਮਣੇ ਲਾ ਦਿੱਤੀ ਹੈ। ਉਧਰ ਬੇਨਤੀ ਕਰਦੇ ਐ ਵੀ ਜਿਹੜੇ ਵੀਰਾਂ ਨੇ ਯੋਗਦਾਨ ਪਾਇਆ ਲਾਈਵ ਵਾਲਿਆਂ, ਮਾੜਾ ਜਿਹਾ ਕੈਮਰਾ ਜਿਹੜਾ ਉਹ ਗੱਡੀ ਦੇ ਉੱਪਰ ਮਾਰ ਲਾ। ਸਭ ਤੋਂ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਢੋਲ ਵਾਲਿਆ ਬੰਦ ਕਰ ਲਾ ਵੀਰੇ। ਦਏ ਭਾਜੀ ਆਓ ਗੱਡੀ ਦੇ ਕੋਲ। ਮੈਂ ਪਤਵੰਤੇ ਸੱਜਣਾ ਨੂੰ ਬੇਨਤੀ ਕਰਦਾ ਹੈ ਨਾ ਸਾਡੇ ਬੋਰਡ ਦੇ ਸਾਡੇ ਬੋਰਡ ਯੂ ਐਸ ਏ ਦੇ ਫਾਦਰ ਸਾਹਿਬ ਵੀ ਆ ਜਾਣਗੇ, ਨਿਸ਼ਾਨ ਦੇ ਫਾਦਰ ਸਾਹਿਬ ਵੀ ਆ ਜਾਣ ਤੇ ਸਾਡੇ ਗੁਰਲਾਲ ਸਾਰੰਗੜੇ ਦੇ ਫਾਦਰ ਸਾਹਿਬ ਵੀ ਆ ਜਾਣ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਸਰਦਾਰ ਬੂਟਾ ਸਿੰਘ ਦੇ ਢਿੱਲੋਂ ਸਾਹਿਬ ਦੇ ਬੇਟੇ ਦਾ ਮਾਣ ਸਨਮਾਨ, ਜਿਹਨੇ ਸਾਰੰਗੜੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੁਸ਼ਨਾਇਆ ਹੋਇਆ ਹੈ। ਜੱਗੇ ਭਾਜੀ ਤੁਸੀਂ ਨਾਲ ਆਓਗੇ, ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੇ ਟੀਮ ਦੇ ਪਲੇਅਰ ਨਾਲ ਹੋ ਜਾਣ। ਲੱਧੂ ਵਾਲੇ ਪ੍ਰੀਤ ਦਾ ਬਹੁਤ ਵੱਡਾ ਯੋਗਦਾਨ ਹੈ ਮੇਰੇ ਵੀਰੋ ਆ ਗੱਡੀ ਦੇ ਲਈ। ਇਹ ਗੱਡੀ ਦੇ ਸਾਡੇ ਮੇਨ ਸਪੋਰਟਰ ਨੇ ਬਿੱਲਾ ਕੋਟਲਾ ਸਾਡਾ ਯੂ ਐਸ ਏ ਤੋਂ, ਨਿਸ਼ਾਨ ਸਾਰੰਗੜਾ ਯੂ ਐਸ ਏ ਤੋਂ, board U S A, Gurlal Sarangda U S A, Jugraj Sarangda U S A, Harry Sheena U S A, Sabi Sheena U S A, Bachittar Lopoke Gursewak U S A, Bachittar Rai Hong Kong, Balhar Jethuwal, Heera Preet Nagar Canada ਤੋਂ, ਅਜੇਪਾਲ ਕੈਨੇਡਾ ਤੇ ਰਛਪਾਲ ਕੈਨੇਡਾ ਤੋਂ, ਨਾਲ ਸਾਡੇ ਰਛਪਾਲ ਸਿੰਘ ਜੀ ਸਰਪੰਚ ਧੁੰਨ, ਪ੍ਰੀਤ ਲੱਧੂ ਤੇ ਅਵਤਾਰ ਸਿੰਘ ਜੀ ਲਾਲੀ ਸਰਪੰਚ ਤੇ ਜੱਗਾ ਪੁੱਸੇ ਜੀ। ਬਾਪੂ ਜੀ ਆਓ ਤੁਸੀਂ ਨਾਲ, ਸਰਦਾਰ ਬੂਟਾ ਸਿੰਘ ਜੀ ਢਿੱਲੋਂ ਸਾਹਿਬ ਉਹ ਨਾਲ ਹੋਣਗੇ। ਬਾਪੂ ਜੀ ਨਾਓ ਨਾਲ ਜਾਓ ਜੀ। ਸਤਾਰਾ ਰੋੜੀਵਾਲ, ਗੁਰਜੰਟ ਸਾਡੇ ਰੋੜੀਵਾਲ ਤੇ ਸੱਤੂ ਪੱਧਰੀ, ਹੈਪੀ ਸਰਪੰਚ ਰਣੀਕੇ, ਸੋਨੂ ਸਪੇਨ ਲਾਡੀ ਡੇਰੀਵਾਲ ਤੇ ਸਾਡਾ ਸੋਨੂ ਤੇ ਦੁੰਨੀ ਭਲਵਾਨ ਜੀ ਤੇ ਨਾਲ ਸਾਡੇ ਸ਼ਮਸ਼ੇਰ ਸਿੰਘ ਜੀ ਬਿੱਲੇ ਅਮਰੀਕਾ ਵਾਲੇ ਦੇ ਫਾਦਰ ਸਾਹਿਬ ਨਾਲ ਨੇ। ਬਾਪੂ ਆਹ ਕਮਾਈ ਆ ਤੇਰੇ ਪੁੱਤਰ ਦੀ। ਇਹ ਸਰਦਾਰ ਬੂਟਾ ਸਿੰਘ ਢਿੱਲੋਂ ਦੇ ਬੇਟੇ ਦਾ ਮਾਣ ਸਨਮਾਨ ਅਮਰੀਕਾ ਵਾਲੇ ਬਿੱਲੇ ਦਾ ਵੱਡਾ ਯੋਗਦਾਨ ਹੈ। ਇੱਕ ਜਕਾਰਾ ਲਾਈਏ, ਨਾਲ ਬਾਪੂ ਜੀ ਹੋਣਗੇ। ਇਹ ਕਹਿੰਦੇ ਚਾਬੀਆਂ ਸਰਦਾਰ ਬੂਟਾ ਸਿੰਘ ਢਿੱਲੋਂ ਨੂੰ ਮੇਰੇ ਵੀਰਿਓ, ਉਹਨਾਂ ਦੇ ਬੇਟੇ ਨੂੰ ਫੜਾਈਆਂ ਜਾਣਗੀਆਂ। ਜਕਾਰਾ ਲਾਇਓ ਜੀ, ਬੋਲੇ ਸੋਨਹਾ। ਮਾਂ ਸਿਮਰਜੀਤ ਕੌਰ ਦੇ ਬੇਟੇ ਦਾ ਮਾਣ ਸਨਮਾਨ ਵੀਹ ਲੱਖ ਦੀ ਗੱਡੀ ਨਾਲ ਹੋਇਆ। ਬਾਈ ਜਿੰਦੀ ਜਿੰਦੀ ਗੱਡੀ ਲੰਘੂਗੀ, ਉਹਦੀ ਉਹਦੀ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਇਹ ਬੂਟਾ ਸਿੰਘ ਢਿੱਲੋਂ ਦੇ ਬੇਟੇ ਦੀ ਕਮਾਈ ਆ ਮੇਰੇ ਵੀਰਿਓ। ਸਾਰੇ ਅਮਰੀਕਾ ਵਾਲਿਆਂ ਨੇ ਸਪੋਰਟ ਕੀਤੀ ਹੈ। ਸਪੈਸ਼ਲ ਤੌਰ ਤੇ ਭਾਈ ਲੱਧੂ ਦੀ ਟੀਮ ਦੇ ਸਾਰੇ ਪ੍ਰਮੋਟਰਾਂ ਦਾ ਤੇ ਸਾਰੇ ਸਪੋਰਟਰਾਂ ਦਾ ਧੰਨਵਾਦ। ਤੇ ਵੱਡਾ ਜੋਰ ਸ਼ੇਰੇ ਲਾਹੌਰੀ ਮੱਲ ਦਾ, ਗਿੰਦੇ ਗਮਾਨਪੁਰੀਏ ਦਾ, ਮਲਕੀਤ ਕਵੈਤ ਹੋਣਾ ਦਾ ਵੱਡਾ ਰੋਲ ਹੈ ਮੇਰੇ ਵੀਰਿਓ। ਇਹ ਸਾਰੇ ਭਰਾਵਾਂ ਦਾ ਵੱਡਾ ਯੋਗਦਾਨ ਹੈ। ਸਤਾਰਾ ਸਾਡੇ ਰੋੜੀਵਾਲ ਜੀ
ਨਾਲ ਕਾਲਾ ਲੱਧੇਵਾਲ, ਰਜਿੰਦਰ ਜੇ ਕੇ, ਨਾਲ ਅਮਰਤ ਸਾਡਾ ਵੀਰ ਹੈ ਕੱਲੇਵਾਲ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ, ਮੈਂ ਧੰਨਵਾਦ ਕਰਦਾ। ਬੈ ਵਾਸਤੇ ਬਹੁਤ ਵੱਡੀ ਮੁਬਾਰਕਬਾਦ ਆ, ਤਾੜੀਆਂ ਜ਼ੋਰਦਾਰ ਮਾਰ ਦਿਓ ਖਿਡਾਰੀ ਦੇ ਲਈ। ਇਹਦੇ ਪਿੰਡ ਦੀ ਗਰਾਊਂਡ ਦੇ ਵਿੱਚ ਅੱਜ ਵੱਡੇ ਮੱਲ ਦਾ ਵੱਡਾ ਸਨਮਾਨ ਵੱਡੀ ਗੱਡੀ ਦਾ ਕੀਤਾ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ Gurlal U S A, Yuvraj U S A, Harry U S A, ਬਹੁਤ ਵੱਡਾ ਸਤਿਕਾਰ ਜਿਨ੍ਹਾਂ ਨੇ ਐਸ ਕਬੱਡੀ ਮੈਚ ਨੂੰ ਸਪਾਂਸਰ ਕੀਤਾ ਹੈ। ਨਾਲ ਗੁਰਪ੍ਰਤਾਪ ਕਾਵੇਂ, ਨਾਲ ਕਰਨ ਅੱਠ ਗਿਆਰਾਂ। ਸੋ ਵੱਡੇ ਸਤਿਕਾਰ ਜਿਹੜੇ ਹੈ ਉਹ ਗੁਰਲਾਲ ਯੂ ਐਸ ਏ ਵੱਲੋਂ, ਯੁਵਰਾਜ ਯੂ ਐਸ ਏ ਤੇ ਹੈਰੀ ਯੂ ਐਸ ਏ ਵੱਲੋਂ ਪੰਜਾਬੀ ਬੋਲਾਂ ਵਾਸਤੇ ਪੁੱਜੇ ਨੇ, ਧੰਨਵਾਦ ਕਰਦਾ ਹੈ। ਸੋ ਵੀ ਲਖਬੀਰ, ਆਪਾਂ ਗਰਾਊਂਡ ਵੀ ਜਿਹੜੀ ਕਲੀਅਰ ਕਰਾ ਦੇਣੀ ਹੈ।
ਗਰਾਊਂਡ ਤਿਆਰ ਕਰਾ ਦੇਣੀ ਹੈ। ਪਰਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਦੇ ਕਹਿੰਦੇ ਸਾਰੇ ਪ੍ਰਮੋਟਰਾਂ ਦਾ ਧੰਨਵਾਦ। ਬਾਈ ਜਿੰਦੀ ਜਿੰਦੀ ਗੱਡੀ ਲੰਘਦੀ ਆ, ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੇ। ਅੱਜ ਕਹਿੰਦੇ ਸਨਮਾਨ ਦੇ ਵਿੱਚ ਦਾਏ ਭਲਵਾਨ ਨੂੰ ਗੱਡੀ ਮਿਲੀ ਹੈ। ਬਿੱਲੇ ਕੋਟਲੇ ਅਮਰੀਕਾ ਵਾਲੇ ਦਾ ਵੱਡਾ ਰੋਲ ਹੈ ਮੇਰੇ ਵੀਰੋ। ਸਾਡੇ ਬੋਰਡ ਯੂ ਐਸ ਏ ਵਾਲੇ ਦਾ ਬਹੁਤ ਵੱਡਾ ਰੋਲ ਹੈ ਤੇ ਨਾਲ ਨਿਸ਼ਾਨ ਹੋਣਾ ਦਾ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ, ਬਹੁਤ ਸਤਿਕਾਰ ਹੈ। ਬਾਈ ਨਾਲ ਸਾਈਡ ਸਾਈਡ ਤੇ ਹੋ ਢੋਲਾ। ਗਲਯਾਰੀ ਭਲਵਾਨ ਨੂੰ ਕੱਲ ਮਾਨ ਸਨਮਾਨ ਵਿੱਚ ਗੱਡੀ ਮਿਲੀ ਹੈ ਗਲਯਾਰੀ, ਤੇ ਅੱਜ ਦਾਏ ਨੂੰ ਮਿਲ ਗਈ ਹੈ। ਵੱਡੇ ਵਾਲੀ ਗੱਲ ਮੇਰੇ ਵੀਰੋ, ਆਪ ਸਾਰਿਆਂ ਦਾ ਧੰਨਵਾਦ ਤੇ ਸਤਿਕਾਰ ਕਰਦੇ ਆਂ। ਉਧਰ ਬਾਈ ਹੁਣ ਬੇਨਤੀ ਇੱਕੋ ਹੀ ਕਰਨੀ ਆ ਵੀ ਲਾਈਵ ਦੇ ਸਾਹਮਣੇ ਪਰੇ ਹੋ ਜਾਓ ਤੇ ਹੁਣ ਮੈਚ ਸ਼ੁਰੂ ਹੋਣ ਲੱਗਿਆ ਹੈ। ਮੈਚ ਜਿਹੜਾ ਸ਼ੁਰੂ ਹੋਣਾ ਹੈ। ਉਧਰ ਬਾਈ ਜੀ ਕਰਨ ਪ੍ਰਧਾਨ ਦਵਿੰਦਰ ਅਕਾਲੀਆ ਤੇ ਜੋਬਨ ਇਟਲੀ, ਸਾਹਿਲ ਅਕਾਲੀਏ ਦਾ ਜਿਹੜਾ ਮਾਨ ਸਨਮਾਨ ਸਾਈਕਲ ਨਾਲ ਹੋਣਾ ਹੈ। ਸਾਹਿਲ ਦਾ ਜਿਹੜਾ ਜਿਹੜਾ ਮਾਨ ਸਨਮਾਨ ਸਾਈਕਲ ਨਾਲ ਆਉਣਾ ਬਾਈ, ਉਹ ਵੀ ਲੈ ਕੇ ਆਓ ਸਾਈਕਲ ਜੀ ਜਿੱਥੇ ਮਾਨ ਸਨਮਾਨ ਹੈ। ਕਰਨ ਭਾਜੀ ਲੈ ਆਓ ਸਾਈਕਲ ਜਿਹੜਾ ਮਾਨ ਸਨਮਾਨ ਵਿੱਚ ਦੇਣਾ ਹੈ। ਲੈ ਵੀ ਸਹਿਜ ਤੂੰ ਵੀ ਆ, ਤੇਰਾ ਵੀ ਮਾਨ ਸਤਿਕਾਰ ਜਿਹੜਾ ਹੈ ਉਹ ਜਿਹੜਾ ਹੋਣਾ ਹੈ ਮੇਰੇ ਵੀਰੇ ਜੁਗਰਾਜ ਅਮਰੀਕਾ ਵਾਲੇ ਦਾ
U S A, Gurlal U S A ਤੇ Harry U S.
Harry U S A, Gurlal U S A ਤੇ ਨਾਲ ਸਾਡਾ Jugraj U S A. Happy Mann Satnam German ਤੇ ਸਾਡਾ ਸਿਆਣ ਜਰਮਨ, ਜੁਗਰਾਜ ਸਪੇਨ ਤੇ ਕਰਨ ਪ੍ਰਧਾਨ।
ਸੋ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਗਰਾਊਂਡ ਜਿਹੜੀ ਬਿਲਕੁਲ ਕਲੀਅਰ ਕਰ ਦੇਣੀ, ਮੈਚ ਬਹੁਤ ਤਗੜਾ ਖੇਡਿਆ ਜਾਣਾ ਹੈ।
ਉਧਰ ਦੀਪ ਯੂ ਐਸ ਏ ਭੀਲੋਵਾਲ। ਗੱਡੀ ਲੰਘਦੀ ਹੈ ਨਾ, ਹੁੰਦਾ ਹੁੰਦਾ ਹੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਆਹ ਕਮਾਈ ਹੈ ਸਾਡੀ ਖੇਡ ਕਬੱਡੀ ਦੇ ਮੁੱਲੇ ਹੀਰੇ ਦੇ।
ਕਲੀਅਰ ਕਰਾ ਦਿਓ।
ਹਾਂ, ਗਰਾਊਂਡ ਕਲੀਅਰ ਕਰੋ ਜੀ। ਬਾਈ ਜੇ ਸਨਮਾਨ ਹੋ ਗਿਆ ਤੇ ਜਿਨ੍ਹਾਂ ਜਿਨ੍ਹਾਂ ਦੇ ਹੋ ਗਏ, ਗਰਾਊਂਡ ਤੋਂ ਥੋੜਾ ਥੋੜਾ ਬਾਹਰ ਬਾਹਰ ਹੁੰਦੇ ਜਾਓ ਜੀ, ਕਿਉਂਕਿ ਸਨਮਾਨ ਹੀ ਜ਼ਿਆਦੇ ਹੈ। ਲਵ ਸਾਰੰਗੜਾ ਤੇ ਗੁਰਪਿੰਦਰ ਸਾਰੰਗੜਾ, ਆਓ ਭਾਜੀ, ਉਹਨਾਂ ਦਾ ਵੀ ਮਾਨ ਸਨਮਾਨ। ਢੋਲ ਵਾਲਿਓ, ਗੁਰਦਿੱਤ ਭਗਣਾ ਤੇ ਨਾਲ ਸਾਡਾ ਹਰਪਾਲ ਹੇਰ, ਇਹਨਾਂ ਦਾ ਵੀ ਮਾਨ ਸਨਮਾਨ ਹਨਾ ਵੀਰੇ, ਕਰਾਓ ਜੀ ਮਾਨ ਸਨਮਾਨ। ਬੇਨਤੀ ਹੈ ਢੋਲ ਵਾਲਿਓ ਬੰਦ। ਭਾਜੀ, ਤੁਸੀਂ ਹੁਣ ਜਾਓਗੇ ਉਧਰ ਖੇਡਣ ਲਈ। ਦੇ ਭਾਜੀ, ਤੁਸੀਂ ਹੁਣ ਉਧਰ ਚੱਲ ਜਾਓ, ਤੁਹਾਡੀ ਟੀਮ ਜਿਹੜੀ ਪ੍ਰੋਪਰ ਹੈ।